ਪੰਜਾਬ ਦਾ ਸਭ ਤੋਂ ਵੱਡਾ ਜੰਗਲ ਚੱਕ ਸਰਕਾਰ ਜੋ ਫਿਰੋਜ਼ਪੁਰ ਦੇ ਵਿੱਚ ਆ, ਉਹਦੇ ਵਿੱਚ ਵੀ ਸਤਲੁਜ ਦਾ ਪਾਣੀ ਆਉਣਾ ਸ਼ੁਰੂ ਹੋ ਗਿਆ। ਤਸਵੀਰ ਤੁਹਾਨੂੰ ਪਿੱਛੇ ਮੈਂ ਦਿਖਾ ਦਿੰਦਾ। ਇਹ ਸਾਰਾ ਰਕਬਾ, ਇੱਕ ਪਾਸਿਓਂ ਕੈਮਰੇ ਦੀ ਤਸਵੀਰ ਆ, ਇਹ ਸਾਰਾ ਰਕਬਾ 1100 ਕਿੱਲੇ ਦੇ ਵਿੱਚ ਆ। ਇੱਧਰ ਨੂੰ ਵੀ ਕਾਫੀ ਜ਼ਿਆਦਾ ਚੌੜਾਈ ਆ ਔਰ ਇੱਧਰੋਂ ਸਾਹਮਣੇ ਜਿਹੜੇ ਆ ਸੰਘਣੇ ਦਰਖਤ ਦਿਖ ਰਹੇ ਆ, ਸਾਰਾ ਜੰਗਲ ਆ ਔਰ ਕਾਫੀ ਸਾਰੇ ਜਾਨਵਰ ਵੀ ਆ ਇਸ ਜੰਗਲ ਦੇ ਵਿੱਚ। ਔਰ ਇਸ ਜੰਗਲ ਦੇ ਵਿੱਚ ਵੀ ਪਾਣੀ ਆਉਣਾ ਸ਼ੁਰੂ ਹੋ ਗਿਆ ਹੈ ਕਿਉਂਕਿ ਸਤਲੁਜ ਬਿਲਕੁਲ ਜਿਹੜਾ ਨਾਲ ਹੈਗਾ। ਗੱਲਬਾਤ ਬਾਕੀ ਕਰ ਲੈਨੇ, ਇੱਥੇ ਬਾਈ ਸਾਡੇ ਕੋਲ ਮੌਜੂਦ ਨੇ। ਬਾਈ ਜੀ, ਇਹ ਜੰਗਲ 1100 ਕਿੱਲੇ ਚ ਆ ਜਾਂ ਵੱਧ ਘੱਟ ਆ?
ਇਹ ਜੀ 1083 ਕਿੱਲੇ, ਮਤਲਬ 1100 ਕਿੱਲਾ ਹੈਗਾ ਲਗਭਗ, ਤੇ 200 ਨਾਲ ਉਂਝ ਆ ਜਿਹੜਾ ਵਿਹਲਾ ਪਿਆ, ਮਤਲਬ 1300 ਕਿੱਲੇ ਲਗਭਗ।
ਪਾਣੀ ਆ ਗਿਆ?
ਪਾਣੀ ਇਹਦੇ ਚ ਆ ਗਿਆ ਜੀ, ਘੱਟ ਤੋਂ ਘੱਟ 200-250 ਕਿੱਲੇ ਜੰਗਲ 'ਚ ਪਾਣੀ ਆ ਗਿਆ ਪੰਜਾਂ ਥਾਵਾਂ ਤੋਂ, ਜਿਵੇਂ ਉਧਰੋਂ ਪਾਕਿਸਤਾਨ ਵੱਲੋਂ ਟੁੱਟ ਕੇ ਆਇਆ ਆ ਪੰਜਾਂ ਕਿੱਲਿਆਂ ਦੇ ਵਿੱਚ।
ਅੱਛਾ।
ਤੇ ਪਾਣੀ ਦਾ ਤਾਂ ਮਤਲਬ ਜਿਹੜਾ ਹੁਣ ਹੋਰ ਘੰਟੇ ਤੱਕ ਜਿਹੜਾ ਬੰਨ ਦਾ ਲੈਵਲ ਦੇ ਬਰਾਬਰ ਹੋ ਜਾਏਗਾ। ਪਿਛਲੀ ਵਾਰੀ 23 ਚ ਵੀ ਐਵੇਂ ਬਰਾਬਰ ਹੀ ਹੋਇਆ ਸੀ। ਅਸੀਂ ਉਦੋਂ ਵੀ ਆਪਦੇ ਟਰੈਕਟਰ ਟਰਾਲੀਆਂ ਲਾ ਕੇ ਤੇ ਮਿੱਟੀ ਪਾਉਂਦੇ ਰਹੇ। ਚਲੋ ਐਮਐਲਏ ਸਾਹਿਬ ਆਏ, ਸਾਡੇ ਨਾਲ ਲੱਗੇ। ਹੁਣ ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ। ਬਾਕੀ ਸੀ ਤਹਿਸੀਲਦਾਰ ਸਾਹਿਬ ਆਇਆ ਸੀ, ਉਹਨਾਂ ਸਾਨੂੰ ਤੇਲ ਦਾ ਮੁਹੱਈਆ ਕੱਲ ਕੀਤਾ ਕੁਛ। ਅੱਜ ਉਹਨਾਂ ਨੇ ਆਖਿਆ ਪਰਚੀ ਲਿਖ ਲਈ ਸਾਡੇ ਤੋਂ, ਆਂਦੇ ਤੁਹਾਨੂੰ ਦਿਆਂਗੇ, ਅਜੇ ਦਿੱਤਾ ਨਹੀਂਗਾ। ਤੇ ਸਾਨੂੰ ਮਤਲਬ ਬੀਐਸਐਫ ਤੇ ਐਸਐਚਓ ਸਾਹਿਬ ਜਿਵੇਂ ਉਹਨਾਂ ਪ੍ਰਸ਼ਾਸਨ ਉਹਦੇ ਨਾਲ ਸਾਨੂੰ ਹੈਗਾ ਹਮਾਇਤ ਵੀ ਕੋਈ ਗੱਲ ਨਹੀਂ ਤੁਸੀਂ ਕਰੋ, ਤਾਂ ਅਸੀਂ ਤੁਹਾਨੂੰ ਜੇ ਲੋੜ ਪਈ ਸਾਨੂੰ ਦੱਸਿਆ ਕਿਸੇ ਤੇ। ਜਿਵੇਂ ਇੱਥੇ ਨਾ ਬੰਦੇ ਕਈ ਰੋਕਣ ਵਾਲੇ ਆ ਗਏ ਸੀ ਕੱਲ, ਚਾਰ ਪੰਜ ਆ ਗਏ, ਉਹਨਾਂ ਨਾਲ ਜਿਵੇਂ ਪਿੱਛੋਂ ਪਹਿਲਾਂ ਉਂਝ ਗਾਲਾਂ ਕੱਢਦਾ ਆ, ਮਗਰੋਂ ਆਇਆ ਅੱਗ ਲੈ ਕੇ, ਐਡਾ ਬੜਾ ਝੁੰਬਾ ਜਿਹਾ ਬਣਾ ਕੇ ਲੈ ਗਿਆ, ਮੈਂ ਟਰੈਕਟਰ ਨਾਲ ਅੱਗ ਲਾਉਣੀ ਆ। ਫਿਰ ਉਹਨੂੰ ਅਸੀਂ ਇੱਥੋਂ ਰੋਕਿਆ, ਉਹਦੀ ਉਹ ਅੱਗ ਬੁਝਾਈ, ਉਹਨੂੰ ਸੁੱਟਿਆ ਤੇ ਉਹਨੂੰ ਮੁੜ ਕੇ ਉਹ ਪਿੰਡ ਨੂੰ ਭੱਜ ਗਿਆ। ਪਰ ਅਸੀਂ ਨੇ ਇਹੋ ਜਿਹੇ ਲੋਕਾਂ ਤੋਂ ਸਾਡੀ ਨਾ ਮਦਦ ਹੋਣੀ ਚਾਹੀਦੀ, ਕਿਤੇ ਕੱਲ ਨੂੰ ਜਿੱਥੇ ਕੋਈ ਝਗੜਾ ਹੋ ਜੇ, ਗੱਲਬਾਤ, ਪਤਾ ਨਹੀਂ ਉਹਨਾਂ ਨੂੰ ਤੰਗੀ ਕੀ ਹੈ, ਪਰੇਸ਼ਾਨੀ ਕਿਹੜੀ ਚਾਹੀਦੀ ਹੈ। ਉਹਦੀ ਨਾ ਤਾਂ ਉਹਦੀ ਕੋਈ ਮਰਲਾ ਇੱਥੇ ਪੈਲੀ ਸੀ ਨਾ, ਉਹਦੇ ਮਗਰ ਪਤਾ ਨਹੀਂ ਕੌਣ ਆ, ਸਿਆਸੀ ਕੋਈ ਬੰਦਾ ਹੋਵੇਗਾ ਜਿਹੜਾ ਦਾ ਇਹ ਕੰਮ ਨਹੀਂ ਕਰ ਦੇਣਾ।
ਜੇ ਵੈਸੇ ਤਾਂ ਤੁਸੀਂ ਕਿਹਾ ਪਾਣੀ 200 ਕਿੱਲੇ ਦੇ ਆਸ-ਪਾਸ ਆ ਗਿਆ, ਪਰ ਸਾਰਾ ਜਦੋਂ ਜੰਗਲ 'ਚ ਪਾਣੀ ਆ ਗਿਆ ਇੱਥੇ, ਜਾਨਵਰ ਵੀ ਨੇ ਵਿੱਚ ਤੇ ਨਾਲ ਹੀ ਪਿੰਡ ਲੱਗਦੇ ਨੇ, ਪਿੰਡਾਂ 'ਚ ਫਿਰ ਪਾਣੀ ਆਜੂ?
ਪਿੰਡ ਦੇ ਘੱਟ ਤੋਂ ਘੱਟ 6-7 ਪਿੰਡ ਨੇ। ਜਦੋਂ ਇੱਥੇ ਹੈਗਾ ਪਿੰਡਾਂ ਦੀ ਜਿੰਨੀ ਇੱਟ ਉਹ ਵੀ ਖਿੱਲਰ ਜਾਣੀ ਆ। ਪਿੰਡ ਦਾ ਵਿੱਚ ਲੈਣ ਰਹਿਣਾ ਕੀ, ਪਿੰਡਾਂ ਦੇ ਉੱਦੀ ਛੱਤਾਂ ਦੇ ਪਾਣੀ ਲੰਘਣਾ।
ਪਿੰਡ ਕਿੰਨਾ ਨੀਵਾਂ ਹੈਗਾ ਇਧਰੋਂ ਦਰਿਆ ਨਾਲੋਂ?
ਇਹਦੇ ਨਾਲੋਂ ਲਗਭਗ ਜ਼ਿਆਦਾ ਨਹੀਂ ਤੇ ਕੋਈ 10 ਤੇ 12 ਫੁੱਟ ਤਾਂ ਨੀਵਾਂ ਹੋਣਗੇ ਪਿੰਡ। ਲੱਖਾ ਸਿੰਘ ਵਾਲਾ, ਜੱਲੋਕੇ, ਸੇਠਾਂ ਵਾਲਾ, ਦੋਨਾ ਰਹਿਮਤ ਤੇ ਮਮਦੋਟ, ਸਾਹਣਕੇ।
ਪਹਿਲਾਂ ਕਦੇ ਜੰਗਲ 'ਚ ਪਾਣੀ ਆਇਆ ਇੰਨਾ?
ਇਹ ਪਹਿਲਾਂ ਇੱਕ ਵਾਰ 94 'ਚ ਬਹੁਤ ਆਇਆ ਸੀ ਜਾਂ 88 'ਚ ਪਹਿਲਾਂ ਕਦੇ ਆਇਆ ਸੀ। 94 'ਚ ਅਸੀਂ ਵੇਖਿਆ ਬੜਾ ਆਇਆ ਸੀ, ਫਿਰ ਇੱਕ 97 98 'ਚ ਆਇਆ ਸੀ। ਇੱਕ ਵਾਰੀ ਚੌਂਕੀ ਤੋਂ ਪਿੱਛੇ ਮੁੜ ਗਿਆ ਸੀ ਉਦੋਂ ਬਾਅਦ 'ਚ।
23 'ਚ ਨਹੀਂ ਆਇਆ ਪਾਣੀ ਜੰਗਲ 'ਚ?
23 'ਚ ਤਾਂ ਬਹੁਤ ਜ਼ਿਆਦਾ ਆਇਆ।
ਜੰਗਲ 'ਚ ਆਇਆ।
ਸਾਰੇ ਜੰਗਲ ਤੇ 23 'ਚ ਪਾਣੀ ਆਇਆ ਸੀ। ਉਵੇਂ ਹੀ ਹੁਣ ਆ ਜਾਣਾ ਆ ਵੀ ਅੱਜ ਰਾਤ ਨੂੰ, ਮਤਲਬ ਸਾਰੇ ਜੰਗਲ 'ਚ ਪਾਣੀ ਹੋ ਜਾਣਾ।
ਜਾਨਵਰ ਕਿਹੜੇ ਕਿਹੜੇ ਨੇ ਇਸ ਜੰਗਲ 'ਚ?
ਜਾਨਵਰ ਇੱਥੇ ਜਿਵੇਂ ਨੀਲ ਗਾਈ ਤੇ ਬਾਂਦਰ, ਸੂਰ, ਇਸ ਤਰ੍ਹਾਂ ਬੜੀਆਂ ਕਿਸਮ, ਤਿੱਤਰ ਹੋ ਗਏ, ਸਾਹੇ ਹੋ ਗਏ, ਬਹੁਤ ਕਿਸਮਾਂ ਦੇ ਜੰਗਲ ਜਾਨਵਰ ਹੈਗੇ ਨੇ।
ਨੁਕਸਾਨ ਤਾਂ ਫਿਰ ਉਹਨਾਂ ਦਾ ਵੀ ਹੁੰਦਾ ਵਿੱਚ?
ਉਹਨਾਂ ਦਾ ਵੀ ਹੁੰਦਾ ਜੀ, ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਤੇ ਪਿੰਡ ਆ ਸਾਰੇ ਪਿੱਛੇ ਜਿਹੜੇ ਇੱਧਰ ਜੰਗਲ ਤੇ ਨਾਲ ਸਾਰੇ ਪਿੰਡ ਨੇ, ਸਾਰੇ ਪਿੰਡਾਂ ਦਾ ਨੁਕਸਾਨ ਹੋਏਗਾ?
ਸਾਰਿਆਂ ਦੇ ਇੱਕਦਮ ਤੁਹਾਨੂੰ ਦੱਸਿਆ ਨਾ ਵੀ ਪਿੰਡ ਦੋਨਾ ਰਹਿਮਤ, ਸੇਠਾਂ ਵਾਲਾ, ਜੱਲੋਕੇ, ਲੱਖਾ ਸਿੰਘ ਵਾਲਾ, ਸਾਹਣਕੇ, ਮਮਦੋਟ, ਗਾਂਹ ਹਜ਼ਾਰੇ ਤੱਕ ਮਾਰ ਕਰੇਗਾ ਜਿੰਨਾ ਪਾਣੀ ਹੋਵੇਗਾ।
ਹੱਲ ਇਹਦਾ ਕੀ ਆ ਜੇ ਕੀਤਾ ਜਾਵੇ?
ਹੱਲ ਤਾਂ ਜਿਵੇਂ ਸਰਕਾਰ ਆਵੇ, ਉਹ ਜਿੰਨੇ ਜਿਵੇਂ ਮੌਕੇ ਦਾ ਐਮਐਲਏ ਸਾਹਿਬ ਆ, ਉਹ ਤਹਿਸੀਲਦਾਰ ਸਾਹਿਬ ਨੂੰ ਕਵੇ, ਕੁਛ ਪੈਸੇ ਦੇਣ, ਇੱਕ ਇਹ ਬੰਨ ਹੋ ਜਾਵੇ ਮਜ਼ਬੂਤ, ਇੱਕ ਇਹਤੋਂ ਮਗਰ ਆ, ਉਹ ਲਗਭਗ 10 ਕੁ ਕਿੱਲਿਆਂ 'ਚ ਆ। ਜੇ ਉਹ ਬੱਝ ਜੇ ਤੁਹਾਡੇ ਮਗਰਲਾ 70, 80, 100 ਕਿੱਲਾ ਪਹਿਲੀ ਇਹ ਵੀ ਬਚਦੀ, ਜੰਗਲ ਵੀ ਬਚਦਾ, ਉਹ ਬੰਨ ਬੰਦਿਆ। ਹਾਂਜੀ, ਉਹ 10 ਕਿੱਲਿਆਂ ਦਾ ਬੰਨ ਜ਼ਰੂਰੀ ਬੰਨ੍ਹਣਾ ਚਾਹੀਦਾ।
ਬਿਲਕੁਲ, ਹਾਲਾਤ ਕਾਫੀ ਜ਼ਿਆਦਾ ਖਰਾਬ ਨੇ ਸਾਰੇ ਫਿਰੋਜ਼ਪੁਰ ਦੇ ਵਿੱਚ। ਵੈਸੇ ਤਾਂ ਪੰਜਾਬ ਦੀ ਗੱਲ ਹੀ ਕਰਾਂ ਤਾਂ ਪੰਜਾਬ 'ਚ ਹੀ ਪਾਣੀ ਆ, ਪਰ ਪੂਰੇ ਫਿਰੋਜ਼ਪੁਰ ਦੇ ਵਿੱਚ ਤਾਂ ਚਾਰੇ ਪਾਸੇ ਪਾਣੀ ਆ। ਪਰ ਮਮਦੋਟ ਇਲਾਕਾ ਕੱਲਾ ਬਚਿਆ ਸੀ, ਪਰ ਹੁਣ ਮਮਦੋਟ ਇਲਾਕੇ ਦੇ ਵਿੱਚ ਵੀ ਹਾਲਾਤ ਮਾੜੇ ਹੋਣ ਲੱਗ ਪਏ ਨੇ। 200 ਕਿੱਲੇ ਦੇ ਆਸ-ਪਾਸ ਜੰਗਲ ਜਿਹੜਾ ਸਾਹਮਣੇ ਤੁਹਾਨੂੰ ਵਿਖਾ ਰਹੇ ਹਾਂ, ਇਹ ਸਾਰਾ ਜੰਗਲ 1100 ਕਿੱਲੇ 'ਚ ਆ ਕਰੀਬ, ਔਰ 200 ਕਿੱਲੇ 'ਚ ਪਾਣੀ ਆ ਚੁੱਕਿਆ। ਪੂਰੇ ਜੰਗਲ ਦੇ ਵਿੱਚ 23 'ਚ ਵੀ ਪਾਣੀ ਆ ਗਿਆ ਸੀ। ਕਾਫੀ ਸਾਰੇ ਜਾਨਵਰ ਨੇ ਇੱਥੇ, ਔਰ ਬਿਲਕੁਲ ਨਾਲ ਇੱਥੋਂ ਤੁਹਾਨੂੰ ਦੱਸੀਏ 200-250 ਮੀਟਰ ਦੀ ਦੂਰੀ ਤੇ ਹੀ ਜਿਹੜਾ ਦਰਿਆ ਸਤਲੁਜ, ਔਰ ਜਿਹਦਾ ਪਾਣੀ ਇਹ ਕਹਿੰਦੇ ਵੀ ਹਰ 15-20 ਮਿੰਟ ਬਾਅਦ, ਅੱਧੇ ਘੰਟੇ ਬਾਅਦ ਵਧ ਰਿਹਾ। ਔਰ ਅੱਜ ਰਾਤ ਨੂੰ ਇਹ ਕਹਿੰਦੇ ਵੀ ਆਹ ਜਿਹੜਾ ਬੰਨ ਬਣਿਆ, ਇਸ ਬੰਨ ਦੇ ਬਰਾਬਰ ਪਾਣੀ ਆ ਜਾਊਗਾ। ਔਰ ਇਹ ਬੰਨ ਵੀ ਕਹਿੰਦੇ ਕਮਜ਼ੋਰ ਆ, ਇਹਦੇ ਉੱਪਰ ਮਿੱਟੀ ਵਗੈਰਾ ਪਾ ਰਹੇ ਆ। ਔਰ ਇਸ ਬੰਨ ਦੇ ਉੱਤੋਂ ਦੀ ਅਗਰ ਪਾਣੀ ਕ੍ਰਾਸ ਹੁੰਦਾ ਤਾਂ ਅਸੀਂ ਜਿੰਨੇ ਨੀਵੇਂ ਖੜ੍ਹੇ ਆ, ਤੁਸੀਂ ਵੇਖ ਲਓ, 10-12 ਫੁੱਟ ਦੇ ਆਸ-ਪਾਸ ਆ ਜਿੰਨੇ ਪਿੰਡ ਨੇ ਇੱਥੋਂ ਦੂਰ ਤੱਕ, ਜਿੰਨੇ ਪਿੰਡ ਨੇ, ਇਸ ਪਾਸਿਓਂ ਮੈਂ ਲੱਗਾ ਤਾਂ ਜਿੰਨੇ ਪਿੰਡ ਨੇ ਦੂਰ ਤੱਕ, ਇਹ ਸਾਰੇ ਪਿੰਡ ਪਾਣੀ ਦੀ ਚਪੇਟ 'ਚ ਆਉਣੇ ਨੇ। ਕੁਝ ਪਿੰਡ ਆ ਜੰਗਲ ਦੇ ਪਰਲੇ ਪਾਸੇ ਨੇ, ਕਿਉਂਕਿ 1100 ਏਕੜ ਦਾ ਰਕਬਾ, ਇਹਦੇ ਇੱਧਰਲੇ ਪਾਸੇ ਵੀ ਨੇ, ਪਰਲੇ ਪਾਸੇ ਵੀ ਨੇ ਔਰ ਚੜ੍ਹਦੇ ਵਾਲੇ ਪਾਸੇ ਵੀ ਪਿੰਡ ਹੈਗੇ ਨੇ। ਸਾਰੇ ਪਿੰਡ ਪਾਣੀ ਦੀ ਚਪੇਟ 'ਚ ਆਉਣਗੇ, ਜਿਹਦੇ ਨਾਲ ਵੱਡਾ ਨੁਕਸਾਨ ਜਿਹੜਾ ਉਹ ਹੋ ਸਕਦਾ ਹੈ। ਇੱਕੋ ਹੀ ਅਪੀਲ ਆ ਪ੍ਰਸ਼ਾਸਨ ਨੂੰ ਕਿ ਇਹਨਾਂ ਲੋਕਾਂ ਦੇ ਬੰਨ ਪੱਕੇ ਕਰਨ ਦੇ ਵਿੱਚ ਮਦਦ ਕੀਤੀ ਜਾਵੇ, ਤਾਂ ਜੋ ਡੁੱਬਣ ਤੋਂ ਪਹਿਲਾਂ ਇਹਨਾਂ ਲੋਕਾਂ ਨੂੰ ਬਚਾਇਆ ਜਾ ਸਕੇ। ਤੁਹਾਡੀ ਕੀ ਰਾਏ ਹੈ ਇਸ ਬਾਰੇ? ਉਹ ਰਾਏ ਕਮੈਂਟ ਦੇ ਵਿੱਚ ਜ਼ਰੂਰ ਦੇਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ। ਪੰਜਾਬ ਦਾ ਸਭ ਤੋਂ ਵੱਡਾ ਜੰਗਲ ਚੱਕ ਸਰਕਾਰ ਜੋ ਫਿਰੋਜ਼ਪੁਰ ਦੇ ਵਿੱਚ ਆ, ਉਹਦੇ ਵਿੱਚ ਵੀ ਸਤਲੁਜ ਦਾ ਪਾਣੀ ਆਉਣਾ ਸ਼ੁਰੂ ਹੋ ਗਿਆ। ਤਸਵੀਰ ਤੁਹਾਨੂੰ ਪਿੱਛੇ ਮੈਂ ਦਿਖਾ ਦਿੰਦਾ। ਇਹ ਸਾਰਾ ਰਕਬਾ, ਇੱਕ ਪਾਸਿਓਂ ਕੈਮਰੇ ਦੀ ਤਸਵੀਰ ਆ, ਇਹ ਸਾਰਾ ਰਕਬਾ 1100 ਕਿੱਲੇ ਦੇ ਵਿੱਚ ਆ। ਇੱਧਰ ਨੂੰ ਵੀ ਕਾਫੀ ਜ਼ਿਆਦਾ ਚੌੜਾਈ ਆ ਔਰ ਇੱਧਰੋਂ ਸਾਹਮਣੇ ਜਿਹੜੇ ਆ ਸੰਘਣੇ ਦਰਖਤ ਦਿਖ ਰਹੇ ਆ, ਸਾਰਾ ਜੰਗਲ ਆ ਔਰ ਕਾਫੀ ਸਾਰੇ ਜਾਨਵਰ ਵੀ ਆ ਇਸ ਜੰਗਲ ਦੇ ਵਿੱਚ। ਔਰ ਇਸ ਜੰਗਲ ਦੇ ਵਿੱਚ ਵੀ ਪਾਣੀ ਆਉਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਸਤਲੁਜ ਬਿਲਕੁਲ ਜਿਹੜਾ ਨਾਲ ਹੈਗਾ। ਗੱਲਬਾਤ ਬਾਕੀ ਕਰ ਲੈਂਦੇ, ਇੱਥੇ ਬਾਈ ਸਾਡੇ ਕੋਲ ਮੌਜੂਦ ਨੇ। ਬਾਈ ਜੀ, ਇਹ ਜੰਗਲ 1100 ਕਿੱਲੇ ਚ ਆ ਜਾਂ ਵੱਧ ਘੱਟ ਆ?
ਇਹ ਜੀ 1083 ਕਿੱਲੇ, ਮਤਲਬ 1100 ਕਿੱਲਾ ਹੈਗਾ ਲਗਭਗ, ਤੇ 200 ਨਾਲ ਉਂਝ ਆ ਜਿਹੜਾ ਵਿਹਲਾ ਪਿਆ, 1300 ਕਿੱਲੇ ਲਗਭਗ।
ਪਾਣੀ ਆ ਗਿਆ?
ਪਾਣੀ ਇਹਦੇ ਚ ਆ ਗਿਆ ਜੀ, ਘੱਟ ਤੋਂ ਘੱਟ 200-250 ਕਿੱਲੇ ਜੰਗਲ 'ਚ ਪਾਣੀ ਆ ਗਿਆ ਪੰਜਾਂ ਥਾਵਾਂ ਤੋਂ, ਜਿਵੇਂ ਉਧਰੋਂ ਪਾਕਿਸਤਾਨ ਵੱਲੋਂ ਟੁੱਟ ਕੇ ਆਇਆ ਆ 5 ਕਿੱਲਿਆਂ ਦੇ ਵਿੱਚ। ਅੱਛਾ। ਤੇ ਪਾਣੀ ਦਾ ਤਾਂ ਮਤਲਬ ਜਿਹੜਾ ਹੁਣ ਹੋਰ ਘੰਟੇ ਤੱਕ ਜਿਹੜਾ ਬੰਨ ਦਾ ਲੈਵਲ ਦੇ ਬਰਾਬਰ ਹੋ ਜਾਏਗਾ। ਪਿਛਲੀ ਵਾਰੀ 23 ਚ ਵੀ ਐਵੇਂ ਬਰਾਬਰ ਹੀ ਹੋਇਆ ਸੀ। ਅਸੀਂ ਉਦੋਂ ਵੀ ਆਪਦੇ ਟਰੈਕਟਰ ਟਰਾਲੀਆਂ ਲਾ ਕੇ ਤੇ ਮਿੱਟੀ ਪਾਉਂਦੇ ਰਹੇ। ਚਲੋ ਐਮਐਲਏ ਸਾਹਿਬ ਆਏ, ਸਾਡੇ ਨਾਲ ਲੱਗੇ। ਹੁਣ ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ।
ਬਾਕੀ ਸੀ ਤਹਿਸੀਲਦਾਰ ਸਾਹਿਬ ਆਇਆ ਸੀ, ਉਹਨਾਂ ਸਾਨੂੰ ਤੇਲ ਦਾ ਮੁਹੱਈਆ ਕੱਲ ਕੀਤਾ ਕੁਛ। ਅੱਜ ਉਹਨਾਂ ਨੇ ਆਖਿਆ ਪਰਚੀ ਲਿਖ ਲਈ ਸਾਡੇ ਤੋਂ, ਆਂਦੇ ਤੁਹਾਨੂੰ ਦਿਆਂਗੇ, ਜੇ ਦਿੱਤਾ ਨਹੀਂਗਾ। ਤੇ ਸਾਨੂੰ ਮਤਲਬ BSF ਤੇ SHO ਸਾਹਿਬ ਜਿਵੇਂ ਉਹਨਾਂ ਪ੍ਰਸ਼ਾਸਨ ਉਹਦੇ ਨਾਲ ਸਾਨੂੰ ਹੈਗਾ ਹਮਾਇਤ ਵੀ ਕੋਈ ਗੱਲ ਨਹੀਂ ਤੁਸੀਂ ਕਰੋ, ਤਾਂ ਅਸੀਂ ਤੁਹਾਨੂੰ ਜੇ ਲੋੜ ਪਈ ਸਾਨੂੰ ਦੱਸਿਆ ਜੇ ਕਿਸੇ ਦੇ। ਜਿਵੇਂ ਇੱਥੇ ਨਾ ਬੰਦੇ ਕੋਈ ਰੋਕਣ ਵਾਲੇ ਆ ਗਏ ਸੀ ਕੱਲ, ਚਾਰ ਪੰਜ ਆ ਗਏ, ਉਹਨਾਂ ਨਾਲ ਜਿਵੇਂ ਪਿੱਛੋਂ ਪਹਿਲਾਂ ਉਂਝ ਗਾਲਾਂ ਕੱਢਦਾ ਆ, ਮਗਰੋਂ ਆਇਆ ਅੱਗ ਲੈ ਕੇ, ਐਡਾ ਬੜਾ ਝੁੰਬਾ ਜਿਹਾ ਬਣਾ ਕੇ ਲੈ ਗਿਆ, ਮੈਂ ਟਰੈਕਟਰ ਨਾਲ ਅੱਗ ਲਾਉਣੀ ਆ। ਫਿਰ ਉਹਨੂੰ ਅਸੀਂ ਇੱਥੋਂ ਰੋਕਿਆ, ਉਹਦੀ ਉਹ ਅੱਗ ਬੁਝਾਈ, ਉਹਨੂੰ ਸੁੱਟਿਆ ਤੇ ਉਹਨੂੰ ਮੁੜ ਕੇ ਉਹ ਪਿੰਡ ਨੂੰ ਭੱਜ ਗਿਆ। ਪਰ ਅਸੀਂ ਨੇ ਇਹੋ ਜਿਹੇ ਲੋਕਾਂ ਤੋਂ ਸਾਡੀ ਨਾ ਮਦਦ ਹੋਣੀ ਚਾਹੀਦੀ ਕਿਤੇ ਕੱਲ ਨੂੰ ਜਿੱਥੇ ਕੋਈ ਝਗੜਾ ਹੋ ਜੇ, ਗੱਲਬਾਤ, ਪਤਾ ਨਹੀਂ ਉਹਨਾਂ ਨੂੰ ਤੰਗੀ ਕੀ ਹੈ, ਪਰੇਸ਼ਾਨੀ ਕਿਹੜੀ ਚਾਹੀਦੀ ਹੈ। ਉਹਦੀ ਨਾ ਤਾਂ ਉਹਦੀ ਕੋਈ ਮਰਲਾ ਇੱਥੇ ਪੈਲੀ ਸੀ ਨਾ, ਉਹਦੇ ਮਗਰ ਪਤਾ ਨਹੀਂ ਕੌਣ ਆ, ਸਿਆਸੀ ਕੋਈ ਬੰਦਾ ਹੋਵੇਗਾ ਜਿਹੜਾ ਦਾ ਵੀ ਇਹ ਕੰਮ ਨਹੀਂ ਕਰ ਦੇਣਾ।
ਜੇ ਵੈਸੇ ਤਾਂ ਤੁਸੀਂ ਕਿਹਾ ਪਾਣੀ 200 ਕਿੱਲੇ ਦੇ ਆਸ-ਪਾਸ ਆ ਗਿਆ, ਪਰ ਸਾਰਾ ਜਦੋਂ ਜੰਗਲ 'ਚ ਪਾਣੀ ਆ ਗਿਆ, ਇੱਥੇ ਜਾਨਵਰ ਵੀ ਨੇ ਵਿੱਚ ਤੇ ਨਾਲ ਹੀ ਪਿੰਡ ਲੱਗਦੇ ਨੇ, ਪਿੰਡਾਂ 'ਚ ਫਿਰ ਪਾਣੀ ਆਜੂ?
ਪਿੰਡ ਦੇ ਘੱਟ ਤੋਂ ਘੱਟ 6-7 ਪਿੰਡ ਨੇ। ਜਦੋਂ ਇੱਥੇ ਹੈਗਾ ਪਿੰਡਾਂ ਦੀ ਜਿੰਨੀ ਇੱਟ ਉਹ ਵੀ ਖਿੱਲਰ ਜਾਣੀ ਆ। ਪਿੰਡ ਦਾ ਵਿੱਚ ਰਹਿਣਾ ਕੀ, ਪਿੰਡਾਂ ਦੇ ਉੱਦੀ ਛੱਤਾਂ ਦੇ ਪਾਣੀ ਲੰਘਣਾ।
ਪਿੰਡ ਕਿੰਨਾ ਨੀਵਾਂ ਹੈਗਾ ਇਧਰੋਂ ਦਰਿਆ ਨਾਲੋਂ?
ਇਹਦੇ ਨਾਲੋਂ ਲਗਭਗ ਜ਼ਿਆਦਾ ਨਹੀਂ ਤੇ ਕੋਈ 10 ਤੇ 12 ਫੁੱਟ ਦਾ ਨੀਵਾਂ ਹੋਣਗੇ ਪਿੰਡ। ਲੱਖਾ ਸਿੰਘ ਵਾਲਾ, ਜੱਲੋ ਕੇ, ਸੇਠਾਂ ਵਾਲਾ, ਦੋਨਾ ਰਹਿਮਤ ਤੇ ਮਮਦੋਟ, ਸਾਹਣ ਕੇ।
ਪਹਿਲਾਂ ਕਦੇ ਜੰਗਲ 'ਚ ਪਾਣੀ ਆਇਆ ਇੰਨਾ?
ਇਹ ਪਹਿਲਾਂ ਇੱਕ ਵਾਰ 94 'ਚ ਬਹੁਤ ਆਇਆ ਸੀ ਜਾਂ 88 'ਚ ਪਹਿਲਾਂ ਕਦੇ ਆਇਆ ਸੀ। 94 'ਚ ਅਸੀਂ ਵੇਖਿਆ ਬੜਾ ਆਇਆ ਸੀ, ਫਿਰ ਇੱਕ 97 98 'ਚ ਆਇਆ ਸੀ। ਇੱਕ ਵਾਰੀ ਚੌਂਕੀ ਤੋਂ ਪਿੱਛੇ ਮੁੜ ਗਿਆ ਸੀ ਉਦੋਂ ਬਾਅਦ 'ਚ।
23 'ਚ ਨਹੀਂ ਆਇਆ ਪਾਣੀ ਜੰਗਲ ਜੰਗਲ 'ਚ
23 'ਚ ਤਾਂ ਬਹੁਤ ਜ਼ਿਆਦਾ ਆਇਆ ਸਾਰੇ ਸਾਰੇ ਜੰਗਲ ਤੇ 23 'ਚ ਪਾਣੀ ਆਇਆ ਸੀ। ਉਵੇਂ ਹੀ ਹੁਣ ਆ ਜਾਣਾ ਆ ਵੀ ਅੱਜ ਰਾਤ ਨੂੰ ਮਤਲਬ ਸਾਰੇ ਜੰਗਲ 'ਚ ਪਾਣੀ ਹੋ ਜਾਣਾ।
ਜਾਨਵਰ ਕਿਹੜੇ ਕਿਹੜੇ ਨੇ ਇਸ ਜੰਗਲ 'ਚ?
ਜਾਨਵਰ ਇੱਥੇ ਜਿਵੇਂ ਨੀਲ ਗਾਈ ਤੇ ਬਾਂਦਰ, ਸੂਰ, ਇਸ ਤਰ੍ਹਾਂ ਬੜੀਆਂ ਕਿਸਮ, ਤਿੱਤਰ ਹੋ ਗਏ, ਸਾਹੇ ਹੋ ਗਏ, ਬਹੁਤ ਕਿਸਮਾਂ ਦੇ ਜੰਗਲ ਜਾਨਵਰ ਹੈਗੇ ਨੇ।
ਨੁਕਸਾਨ ਤਾਂ ਫਿਰ ਉਹਨਾਂ ਦਾ ਵੀ ਹੁੰਦਾ ਵਿੱਚ?
ਉਹਨਾਂ ਦਾ ਵੀ ਹੁੰਦਾ ਜੀ, ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਤੇ ਪਿੰਡ ਆ ਸਾਰੇ ਪਿੱਛੇ ਜਿਹੜੇ ਇੱਧਰ ਜੰਗਲ ਤੇ ਨਾਲ ਸਾਰੇ ਪਿੰਡ ਨੇ, ਸਾਰੇ ਪਿੰਡਾਂ ਦਾ ਨੁਕਸਾਨ ਹੋਏਗਾ?
ਸਾਰਿਆਂ ਦੇ ਇੱਕਦਮ ਤੁਹਾਨੂੰ ਦੱਸਿਆ ਨਾ ਵੀ ਪਿੰਡ ਦੋਨਾ ਰਹਿਮਤ, ਸੇਠਾਂ ਵਾਲਾ, ਜੱਲੋ ਕੇ, ਲੱਖਾ ਸਿੰਘ ਵਾਲਾ, ਸਾਹਣ ਕੇ, ਮਮਦੋਟ, ਗਾਂ ਹਜ਼ਾਰੇ ਤੱਕ ਮਾਰ ਕਰੇਗਾ ਜਿੰਨਾ ਪਾਣੀ ਹੋਵੇਗਾ।
ਹੱਲ ਇਹਦਾ ਕੀ ਹੈ ਜੇ ਕੀਤਾ ਜਾਵੇ?
ਹੱਲ ਤਾਂ ਜਿਵੇਂ ਸਰਕਾਰ ਆਵੇ, ਉਹ ਜਿੰਨੇ ਜਿਵੇਂ ਮੌਕੇ ਦਾ MLA ਸਾਹਿਬ ਆ, ਉਹ ਤਹਿਸੀਲਦਾਰ ਸਾਹਿਬ ਨੂੰ ਕਵੇ, ਕੁਛ ਪੈਸੇ ਦੇਣ, ਇੱਕ ਇਹ ਬੰਨ ਹੋ ਜਾਵੇ ਮਜ਼ਬੂਤ, ਇੱਕ ਇਹ ਤੋਂ ਮਗਰ ਆ, ਉਸ ਲਗਭਗ 10 ਕੁ ਕਿੱਲਿਆਂ 'ਚ ਆ। ਜੇ ਉਹ ਵੱਜ ਜੇ ਤੁਹਾਡੇ ਮਗਰਲਾ 70 80 100 ਕਿੱਲਾ ਪਹਿਲੀ ਇਹ ਵੀ ਵੱਜਦੀ, ਜੰਗਲ ਵੀ ਵੱਜਦਾ, ਉਹ ਬੰਨ ਬੰਦਿਆ। ਹਾਂਜੀ, ਉਹ 10 ਕਿੱਲਿਆਂ ਦਾ ਬੰਨ ਜ਼ਰੂਰੀ ਬੰਨਣਾ ਚਾਹੀਦਾ।
ਬਿਲਕੁਲ, ਹਾਲਾਤ ਕਾਫੀ ਜ਼ਿਆਦਾ ਖਰਾਬ ਨੇ ਸਾਰੇ ਫਿਰੋਜ਼ਪੁਰ ਦੇ ਵਿੱਚ। ਵੈਸੇ ਤਾਂ ਪੰਜਾਬ ਦੀ ਗੱਲ ਹੀ ਕਰਾਂ ਤਾਂ ਪੰਜਾਬ 'ਚ ਹੀ ਪਾਣੀ ਆ, ਪਰ ਪੂਰੇ ਫਿਰੋਜ਼ਪੁਰ ਦੇ ਵਿੱਚ ਤਾਂ ਚਾਰੇ ਪਾਸੇ ਪਾਣੀ ਆ। ਪਰ ਮਮਦੋਟ ਇਲਾਕਾ ਕੱਲਾ ਬਚਿਆ ਸੀ, ਪਰ ਹੁਣ ਮਮਦੋਟ ਇਲਾਕੇ ਦੇ ਵਿੱਚ ਵੀ ਹਾਲਾਤ ਮਾੜੇ ਹੋਣ ਲੱਗ ਪਏ ਨੇ। 200 ਕਿੱਲੇ ਦੇ ਆਸ-ਪਾਸ ਜੰਗਲ ਜਿਹੜਾ ਸਾਹਮਣੇ ਤੁਹਾਨੂੰ ਵਿਖਾ ਰਹੇ ਆ, ਇਹ ਸਾਰਾ ਜੰਗਲ 1100 ਕਿੱਲੇ 'ਚ ਆ ਕਰੀਬ ਔਰ 200 ਕਿੱਲੇ 'ਚ ਪਾਣੀ ਆ ਚੁੱਕਿਆ। ਪੂਰੇ ਜੰਗਲ ਦੇ ਵਿੱਚ 23 'ਚ ਵੀ ਪਾਣੀ ਆ ਗਿਆ ਸੀ। ਕਾਫੀ ਸਾਰੇ ਜਾਨਵਰ ਨੇ ਇੱਥੇ ਔਰ ਬਿਲਕੁਲ ਨਾਲ ਇੱਥੋਂ ਤੁਹਾਨੂੰ ਦੱਸੀਏ 200-250 ਮੀਟਰ ਦੀ ਦੂਰੀ ਤੇ ਹੀ ਜਿਹੜਾ ਦਰਿਆ ਸਤਲੁਜ ਔਰ ਜਿਹਦਾ ਪਾਣੀ ਇਹ ਕਹਿੰਦੇ ਵੀ ਹਰ 15-20 ਮਿੰਟ ਬਾਅਦ, ਅੱਧੇ ਘੰਟੇ ਬਾਅਦ ਵੱਧ ਰਿਹਾ ਔਰ ਅੱਜ ਰਾਤ ਨੂੰ ਇਹ ਕਹਿੰਦੇ ਵੀ ਆ ਜਿਹੜਾ ਬੰਨ ਬਣਿਆ, ਇਸ ਬੰਨ ਦੇ ਬਰਾਬਰ ਪਾਣੀ ਆ ਜਾਊਗਾ। ਔਰ ਇਹ ਬੰਨ ਵੀ ਕਹਿੰਦੇ ਕਮਜ਼ੋਰ ਆ, ਇਹਦੇ ਉੱਪਰ ਮਿੱਟੀ ਵਗੈਰਾ ਪਾ ਰਿਹਾ ਔਰ ਇਸ ਬੰਨ ਦੇ ਉੱਤੋਂ ਦੀ ਅਗਰ ਪਾਣੀ ਕ੍ਰਾਸ ਹੁੰਦਾ ਤਾਂ ਅਸੀਂ ਜਿੰਨੇ ਨੀਵੇਂ ਖੜੇ ਆ, ਤੁਸੀਂ ਵੇਖ ਲਓ, 10-12 ਫੁੱਟ ਦੇ ਆਸ-ਪਾਸ ਆ। ਜਿੰਨੇ ਪਿੰਡ ਨੇ ਇੱਥੋਂ ਦੂਰ ਤੱਕ, ਜਿੰਨੇ ਪਿੰਡ ਨੇ, ਇਸ ਪਾਸਿਓਂ ਮੈਂ ਲੱਗਾ ਤਾਂ ਜਿੰਨੇ ਪਿੰਡ ਨੇ ਦੂਰ ਤੱਕ, ਇਹ ਸਾਰੇ ਪਿੰਡ ਪਾਣੀ ਦੀ ਚਪੇਟ 'ਚ ਆਉਣੇ ਨੇ। ਕੁਝ ਪਿੰਡ ਆ ਜੰਗਲ ਦੇ ਪਰਲੇ ਪਾਸੇ ਨੇ, ਕਿਉਂਕਿ 1100 ਏਕੜ ਦਾ ਰਕਬਾ, ਇਹਦੇ ਇਧਰਲੇ ਪਾਸੇ ਵੀ ਨੇ, ਪਰਲੇ ਪਾਸੇ ਵੀ ਨੇ ਔਰ ਚੜ੍ਹਦੇ ਵਾਲੇ ਪਾਸੇ ਵੀ ਪਿੰਡ ਹੈਗੇ ਨੇ। ਸਾਰੇ ਪਿੰਡ ਪਾਣੀ ਦੀ ਚਪੇਟ 'ਚ ਆਉਣਗੇ, ਜਿਹਦੇ ਨਾਲ ਵੱਡਾ ਨੁਕਸਾਨ ਜਿਹੜਾ ਉਹ ਹੋ ਸਕਦਾ ਹੈ। ਇੱਕੋ ਹੀ ਅਪੀਲ ਆ ਪ੍ਰਸ਼ਾਸਨ ਨੂੰ ਕਿ ਇਹਨਾਂ ਲੋਕਾਂ ਦੇ ਬੰਨ ਪੱਕੇ ਕਰਨ ਦੇ ਵਿੱਚ ਮਦਦ ਕੀਤੀ ਜਾਵੇ, ਤਾਂ ਜੋ ਡੁੱਬਣ ਤੋਂ ਪਹਿਲਾਂ ਇਹਨਾਂ ਲੋਕਾਂ ਨੂੰ ਬਚਾਇਆ ਜਾ ਸਕੇ। ਤੁਹਾਡੀ ਕੀ ਰਾਏ ਹੈ ਇਸ ਬਾਰੇ? ਉਹ ਰਾਏ ਕਮੈਂਟ ਦੇ ਵਿੱਚ ਜ਼ਰੂਰ ਦੇਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ। ਪੰਜਾਬ ਦਾ ਸਭ ਤੋਂ ਵੱਡਾ ਜੰਗਲ ਚੱਕ ਸਰਕਾਰ ਜੋ ਫਿਰੋਜ਼ਪੁਰ ਦੇ ਵਿੱਚ ਆ, ਉਹਦੇ ਵਿੱਚ ਵੀ ਸਤਲੁਜ ਦਾ ਪਾਣੀ ਆਉਣਾ ਸ਼ੁਰੂ ਹੋ ਗਿਆ। ਤਸਵੀਰ ਤੁਹਾਨੂੰ ਪਿੱਛੇ ਮੈਂ ਦਿਖਾ ਦਿੰਦਾ। ਇਹ ਸਾਰਾ ਰਕਬਾ, ਇੱਕ ਪਾਸਿਓਂ ਕੈਮਰੇ ਦੀ ਤਸਵੀਰ ਆ, ਇਹ ਸਾਰਾ ਰਕਬਾ 1100 ਕਿੱਲੇ ਦੇ ਵਿੱਚ ਆ। ਇੱਧਰ ਨੂੰ ਵੀ ਕਾਫੀ ਜ਼ਿਆਦਾ ਚੌੜਾਈ ਆ ਔਰ ਇੱਧਰੋਂ ਸਾਹਮਣੇ ਜਿਹੜੇ ਆ ਸੰਘਣੇ ਦਰਖਤ ਦਿਖ ਰਹੇ ਆ, ਸਾਰਾ ਜੰਗਲ ਆ ਔਰ ਕਾਫੀ ਸਾਰੇ ਜਾਨਵਰ ਵੀ ਆ ਇਸ ਜੰਗਲ ਦੇ ਵਿੱਚ। ਔਰ ਇਸ ਜੰਗਲ ਦੇ ਵਿੱਚ ਵੀ ਪਾਣੀ ਆਉਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਸਤਲੁਜ ਬਿਲਕੁਲ ਜਿਹੜਾ ਨਾਲ ਹੈਗਾ। ਗੱਲਬਾਤ ਬਾਕੀ ਕਰ ਲੈਨੇ, ਇੱਥੇ ਬਾਈ ਸਾਡੇ ਕੋਲ ਮੌਜੂਦ ਨੇ। ਬਾਈ ਜੀ, ਇਹ ਜੰਗਲ 1100 ਕਿੱਲੇ ਚ ਆ ਜਾਂ ਵੱਧ ਘੱਟ ਆ?
ਇਹ ਜੀ 1083 ਕਿੱਲੇ, ਮਤਲਬ 1100 ਕਿੱਲਾ ਹੈਗਾ ਲਗਭਗ, ਤੇ 200 ਨਾਲ ਉਂਝ ਆ ਜਿਹੜਾ ਵਿਹਲਾ ਪਿਆ, 1300 ਕਿੱਲੇ ਲਗਭਗ।
ਪਾਣੀ ਆ ਗਿਆ?
ਪਾਣੀ ਇਹਦੇ ਚ ਆ ਗਿਆ ਜੀ, ਘੱਟ ਤੋਂ ਘੱਟ 200-250 ਕਿੱਲੇ ਜੰਗਲ 'ਚ ਪਾਣੀ ਆ ਗਿਆ ਪੰਜਾਂ ਥਾਵਾਂ ਤੋਂ, ਜਿਵੇਂ ਉਧਰੋਂ ਪਾਕਿਸਤਾਨ ਵੱਲੋਂ ਟੁੱਟ ਕੇ ਆਇਆ ਆ ਪੰਜਾਂ ਕਿੱਲਿਆਂ ਦੇ ਵਿੱਚ।
ਅੱਛਾ।
ਤੇ ਪਾਣੀ ਦਾ ਤਾਂ ਮਤਲਬ ਜਿਹੜਾ ਹੁਣ ਹੋਰ ਘੰਟੇ ਤੱਕ ਜਿਹੜਾ ਬੰਨ ਦਾ ਲੈਵਲ ਦੇ ਬਰਾਬਰ ਹੋ ਜਾਏਗਾ। ਪਿਛਲੀ ਵਾਰੀ 23 ਚ ਵੀ ਐਵੇਂ ਬਰਾਬਰ ਹੀ ਹੋਇਆ ਸੀ। ਅਸੀਂ ਉਦੋਂ ਵੀ ਆਪਦੇ ਟਰੈਕਟਰ ਟਰਾਲੀਆਂ ਲਾ ਕੇ ਤੇ ਮਿੱਟੀ ਪਾਉਂਦੇ ਰਹੇ। ਚਲੋ ਐਮਐਲਏ ਸਾਹਿਬ ਆਏ, ਸਾਡੇ ਨਾਲ ਲੱਗੇ। ਹੁਣ ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ। ਬਾਕੀ ਸੀ ਤਹਿਸੀਲਦਾਰ ਸਾਹਿਬ ਆਇਆ ਸੀ, ਉਹਨਾਂ ਸਾਨੂੰ ਤੇਲ ਦਾ ਮੁਹੱਈਆ ਕੱਲ੍ਹ ਕੀਤਾ ਕੁਛ। ਅੱਜ ਉਹਨਾਂ ਨੇ ਆਖਿਆ ਪਰਚੀ ਲਿਖ ਲਈ ਸਾਡੇ ਤੋਂ, ਆਂਹਦੇ ਤੁਹਾਨੂੰ ਦਿਆਂਗੇ, ਅਜੇ ਦਿੱਤਾ ਨਹੀਂਗਾ। ਤੇ ਸਾਨੂੰ ਮਤਲਬ ਬੀਐਸਐਫ ਤੇ ਐਸਐਚਓ ਸਾਹਿਬ ਜਿਵੇਂ ਉਹਨਾਂ ਪ੍ਰਸ਼ਾਸਨ ਉਹਦੇ ਨਾਲ ਸਾਨੂੰ ਹੈਗਾ ਹਮਾਇਤ ਵੀ ਕੋਈ ਗੱਲ ਨਹੀਂ, ਤੁਸੀਂ ਕਰੋ, ਤਾਂ ਅਸੀਂ ਤੁਹਾਨੂੰ ਜੇ ਲੋੜ ਪਈ ਸਾਨੂੰ ਦੱਸਿਆ ਜੇ ਕਿਸੇ ਦੇ। ਜਿਵੇਂ ਇੱਥੇ ਨਾ ਬੰਦੇ ਕਈ ਰੋਕਣ ਵਾਲੇ ਆ ਗਏ ਸੀ ਕੱਲ੍ਹ, ਚਾਰ ਪੰਜ ਆ ਗਏ। ਉਹਨਾਂ ਨਾਲ ਜਿਵੇਂ ਪਿੱਛੋਂ ਪਹਿਲਾਂ ਉਂਝ ਗਾਲਾਂ ਕੱਢਦਾ ਆ, ਮਗਰੋਂ ਆਇਆ ਅੱਗ ਲੈ ਕੇ, ਐਡਾ ਵੱਡਾ ਝੁੰਬਾ ਜਿਹਾ ਬਣਾ ਕੇ ਲੈ ਗਿਆ, ਮੈਂ ਟਰੈਕਟਰ ਨੂੰ ਅੱਗ ਲਾਉਣੀ ਆ। ਫਿਰ ਉਹਨੂੰ ਅਸੀਂ ਇੱਥੋਂ ਰੋਕਿਆ, ਉਹਦੀ ਉਹ ਅੱਗ ਬੁਝਾਈ, ਉਹਨੂੰ ਸੁੱਟਿਆ ਤੇ ਉਹਨੂੰ ਮੁੜ ਕੇ ਉਹ ਪਿੰਡ ਨੂੰ ਭੱਜ ਗਿਆ। ਪਰ ਅਸੀਂ ਨੇ ਇਹੋ ਜਿਹੇ ਲੋਕਾਂ ਤੋਂ ਸਾਡੀ ਨਾ ਮਦਦ ਹੋਣੀ ਚਾਹੀਦੀ ਕਿਤੇ ਕੱਲ੍ਹ ਨੂੰ ਜਿੱਥੇ ਕੋਈ ਝਗੜਾ ਹੋ ਜੇ, ਗੱਲਬਾਤ, ਪਤਾ ਨਹੀਂ ਉਹਨਾਂ ਨੂੰ ਤੰਗੀ ਕੀ ਹੈ, ਪਰੇਸ਼ਾਨੀ ਕਿਹੜੀ ਚਾਹੀਦੀ ਹੈ। ਉਹਦੀ ਨਾ ਤਾਂ ਉਹਦੀ ਕੋਈ ਮਰਲਾ ਇੱਥੇ ਪੈਲੀ ਸੀ ਨਾ, ਉਹਦੇ ਮਗਰ ਪਤਾ ਨਹੀਂ ਕੌਣ ਆ, ਸਿਆਸੀ ਕੋਈ ਬੰਦਾ ਹੋਵੇਗਾ ਜਿਹੜਾ ਦਾ ਇਹ ਕੰਮ ਨਹੀਂ ਕਰ ਦੇਣਾ।
ਜੇ ਵੈਸੇ ਤਾਂ ਤੁਸੀਂ ਕਿਹਾ ਪਾਣੀ 200 ਕਿੱਲੇ ਦੇ ਆਸ-ਪਾਸ ਆ ਗਿਆ, ਪਰ ਸਾਰਾ ਜਦੋਂ ਜੰਗਲ 'ਚ ਪਾਣੀ ਆ ਗਿਆ, ਇੱਥੇ ਜਾਨਵਰ ਵੀ ਨੇ ਵਿੱਚ ਤੇ ਨਾਲ ਹੀ ਪਿੰਡ ਲੱਗਦੇ ਨੇ, ਪਿੰਡਾਂ 'ਚ ਫਿਰ ਪਾਣੀ ਆਜੂ?
ਪਿੰਡ ਦੇ ਘੱਟ ਤੋਂ ਘੱਟ 6-7 ਪਿੰਡ ਨੇ। ਜਦੋਂ ਇੱਥੇ ਹੈਗਾ ਪਿੰਡਾਂ ਦੀ ਜਿੰਨੀ ਇੱਟ ਉਹ ਵੀ ਖਿੱਲਰ ਜਾਣੀ ਆ।